ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸੋਸ਼ਲ ਮੀਡੀਆ ਦੀ ਪਾਵਰ। ਸੋਸ਼ਲ ਮੀਡੀਆ ਦੀ ਦੋਸਤੋ ਇੰਨੀ ਜ਼ਿਆਦਾ ਅੱਜ ਕੱਲ੍ਹ ਪਾਵਰ ਆ, ਜੋ ਤੁਹਾਨੇ ਪਿਛਲੇ ਦਿਨੀਂ ਨਿਊਜ਼ ਸੁਣੀ ਹੋਣੀ ਵੱਡੇ ਵੱਡੇ ਨਿਊਜ਼ ਚੈਨਲਾਂ ਤੋਂ ਵੀ ਪਟਿਆਲੇ ਦੇ ਨੇੜੇ ਰੌਂਗਲਾ 20 ਫੁੱਟ ਚੌੜਾ ਪਾੜ ਪੈ ਚੁੱਕਿਆ ਮਿੱਤਰੋ। ਤੇ ਅਸੀਂ ਵੀ ਉੱਥੇ ਅੱਜ ਕਵਰੇਜ ਕਰਨ ਗਏ, ਇਹ ਦਿਖਾਣ ਗਏ ਤੁਹਾਨੂੰ ਵੀ ਉੱਥੇ ਕੀ ਬਣਿਆ। ਆਹ ਦੇਖੋ ਮਿੱਤਰੋ, ਦੂਜੇ ਦਿਨ ਉੱਥੇ ਕੰਮ ਚੱਲ ਰਿਹਾ ਸੀ। ਆਹ ਵੀਰ ਆਪਣੇ ਬੋਰੀਆਂ ਲਾ ਰਹੇ ਤੇ ਭਰ ਭਰ ਕੇ, ਤੇ ਰੇਤਾ ਬਜਰੀ ਪਿਆ ਤੀ ਉੱਥੇ, ਸੀਮਿੰਟ। ਇਹ ਠੀਕ ਉਹਨਾਂ ਨੇ ਕਰਤਾ। ਇਹ ਨਿਊਜ਼ ਆ ਮਿੱਤਰੋ ਅੱਜ 4 ਤਰੀਕ, ਪੰਜਵਾਂ ਮਹੀਨਾ 2024, ਵੀ ਦੂਜੇ ਦਿਨ ਮਿੱਤਰੋ ਇਹ ਕੰਮ ਠੀਕ ਹੋ ਗਿਆ। ਨਹੀਂ ਤੁਹਾਨੂੰ ਪਤਾ ਆ ਮਿੱਤਰੋ, ਪੰਜਾਬ ਦੀਆਂ ਸਰਕਾਰਾਂ ਇਹੋ ਜਿਹੇ ਕੰਮਾਂ 'ਤੇ ਕਿੱਥੇ ਧਿਆਨ ਦਿੰਦੀਆਂ ਨੇ। ਸੋਸ਼ਲ ਮੀਡੀਆ ਦੀ ਇਹ ਪਾਵਰ ਆ। ਜੇ ਤੁਹਾਨੂੰ ਵਧੀਆ ਵਧੀਆ ਲੱਗੇ ਵੀਡੀਓ ਤਾਂ ਸ਼ੇਅਰ ਮਾਰ ਦਿਓ ਮਿੱਤਰੋ। ਇਹੋ ਜਿਹੀ ਜਾਣਕਾਰੀ ਹੋਰ ਲੋਕਾਂ ਤੱਕ ਵੀ ਪਹੁੰਚਦੀ ਰਹਿੰਦੀ ਆ। ਤੇ ਹੁਣ ਘਬਰਾਉਣ ਦੀ ਲੋੜ ਨਹੀਂ, ਕੋਈ ਲੋੜ ਨਹੀਂ ਪਟਿਆਲੇ ਵਾਲਿਆਂ ਨੂੰ। ਆਹ ਦੇਖ ਸਕਦੇ ਹੋ ਮਿੱਤਰੋ, ਭਾਖੜਾ ਨਹਿਰ ਵੀ ਫੁੱਲ ਚੱਲ ਰਹੀ ਤੀ, ਫੁੱਲ ਭਰੀ, ਵਹਾਅ ਬਹੁਤ ਤੇਜ਼ ਤੀ। ਆਰਾਮ ਨਾਲ ਇਹ 15-20 ਫੁੱਟ ਚੌੜਾ ਪਾੜ ਹੈਗਾ ਤੀ। ਤੇ ਉਸ ਦਿਨੇ ਮਿੱਤਰੋ ਗੌਰ ਹੋ ਗਈ। ਨਹੀਂ ਤੁਹਾਨੂੰ ਪਤਾ ਪੰਜਾਬ 'ਚ ਕੰਮਾਂ ਦੀ ਕਿੱਥੇ ਗੌਰ ਹੁੰਦੀ ਆ ਜੇ ਸੋਸ਼ਲ ਮੀਡੀਆ ਨਾ ਹੋਵੇ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮਿੱਤਰੋ, ਮਿਲਦੇ ਆ ਕਿਸੇ ਨਵੇਂ ਵਿਸ਼ੇ ਨਾਲ। ਸ਼ੇਅਰ ਜ਼ਰੂਰ ਮਾਰ ਦਿਓ ਮਿੱਤਰੋ ਵੀਡੀਓ ਨੂੰ, ਤੇ ਲਾਈਕ ਕਮੈਂਟ ਕਰਕੇ ਦੱਸ ਦਿਆ ਕਰੋ। ਉਹਦੇ ਨਾਲ ਆਪਣਾ ਵੀ ਹੌਸਲਾ ਬਣਿਆ ਰਹਿੰਦਾ ਤੇ ਆਪਾਂ ਵੀ ਤੁਹਾਨੂੰ ਫਿਰ ਇਹੋ ਜਿਹੀਆਂ ਨਿਊਜ਼ਾਂ ਦਿੰਦੇ ਰਿਹਾ ਕਰਾਂਗੇ ਟਾਈਮ ਟਾਈਮ 'ਤੇ, ਵਧੀਆ ਵਧੀਆ ਲੋਕੇਸ਼ਨਾਂ। ਦੇਖ ਸਕਦੇ ਹੋ ਮਿੱਤਰੋ, ਉਹੀ ਪੁਲ ਆ ਇਹ ਜਿੱਥੇ ਵੱਡੇ ਵੱਡੇ ਨਿਊਜ਼ ਚੈਨਲਾਂ ਦੀਆਂ ਨਿਊਜ਼ਾਂ ਤੁਸੀਂ ਪਿਛਲੇ ਦਿਨੀਂ ਦੇਖ ਚੁੱਕੇ ਹੋ।